ਵਿਪੁਲ ਜੀ, ਅੱਜ ਤੁਸੀਂ ਮੁੱਖ ਮੰਤਰੀ Bhagwant Mann ਸਾਹਿਬ ਨੂੰ ਇੱਕ ਲੈਟਰ ਲਿਖੀ ਹੈ, ਉਹਦੇ ਵਿੱਚ ਕੁਝ ਮੰਗ ਰੱਖੀ ਹੈ। ਕੀ ਮੰਗ ਹੈ? ਉਹਦੇ ਨਾਲ ਆਮ ਜਨਤਾ ਨੂੰ ਜਿਹੜਾ ਕੀ ਫਾਇਦਾ ਹੋਊ?
ਸੜਕਾਂ ਹੀ ਸਾਨੂੰ ਇੱਕ ਸਥਾਨ ਤੋਂ ਦੂਜੇ ਦੂਜੇ ਸਥਾਨ ਤੱਕ ਪਹੁੰਚਾਉਂਦੀਆਂ ਨੇ। ਤਾਂ ਵਿਸ਼ੇ ਅੱਜ ਇਹ ਹੈ ਵੀ ਦੇਸ਼ ਦੀ ਤਰੱਕੀ ਵਾਸਤੇ ਸੜਕਾਂ ਦਾ ਮਹੱਤਵਪੂਰਨ ਯੋਗਦਾਨ ਹੈ। ਬਟ ਜਦੋਂ ਆਪਾਂ ਮੋਹਾਲੀ ਦੀਆਂ ਸੜਕਾਂ ਨੂੰ ਵੇਖਦੇ ਹਾਂ ਤਾਂ ਸਾਰੇ ਪਾਸੇ ਟੁੱਟੀਆਂ ਪਈਆਂ ਨੇ, ਟ੍ਰੈਫਿਕ ਜਾਮ ਹੈ, ਟ੍ਰੈਫਿਕ ਨਿਯਮਾਂ ਦਾ ਜਿਹੜਾ ਪਾਲਣ ਨਹੀਂ ਹੋ ਰਿਹਾ ਪੰਜਾਬ 'ਚ। ਜਿਹੜਾ ਨਿਯਮਾਂ ਦਾ ਉਲੰਘਣ ਹੋ ਰਿਹਾ, ਉਹਦੇ ਲਈ ਸਟ੍ਰਿਕਟ ਪੰਜਾਬ ਪੁਲਿਸ ਵੀ ਐਕਸ਼ਨ ਲਵੇ। ਅਸੀਂ ਇਹ ਨਹੀਂ ਕਹਿੰਦੇ ਕਿ ਪੰਜਾਬ ਪੁਲਿਸ ਮਾੜੀ ਹੈ। ਪੰਜਾਬ ਪੁਲਿਸ ਆਪਣੀ ਥਾਂ ਤੇ ਪ੍ਰੋਪਰ ਜਿਹੜਾ ਹੈ ਮਤਲਬ ਆਪਣਾ ਕੰਮ ਕਰ ਰਹੀ ਹੈ। ਅਸੀਂ ਪੰਜਾਬ ਪੁਲਿਸ ਦੇ ਨਾਲ ਖੜੇ ਹਾਂ ਤੇ ਹਮੇਸ਼ਾ ਖੜੇ ਰਵਾਂਗੇ। ਸਪੈਸ਼ਲ ਟਾਸਕ ਫੋਰਸ ਨਾਲ ਕੀ ਹੈ, ਕੰਮ ਈਜ਼ੀ ਹੋ ਜਾਊਗਾ, ਕਨਵੀਨੀਅੰਟ ਹੋ ਜਾਊਗਾ। ਜਿਹੜਾ ਜਾਮ ਆਪਣਾ ਅੱਧੇ ਘੰਟੇ 'ਚ ਖੁੱਲਦਾ ਹੈ, ਉਹ 15 ਮਿੰਟ 'ਚ ਖੁੱਲ ਜਾਇਆ ਕਰੂ। ਜਿਹੜਾ 15 ਮਿੰਟ 'ਚ ਖੁੱਲਦਾ, ਉਹ 7 ਮਿੰਟ 'ਚ ਖੁੱਲ ਜਾਇਆ ਕਰੂ। ਸਪੈਸ਼ਲ ਟਾਸਕ ਫੋਰਸ ਦੀ ਇਹੀ ਸਾਡੀ ਇੱਕ ਮੰਗ ਹੈ ਸਰਕਾਰ ਨੂੰ ਕਿ ਚਾਹੇ ਪੰਜਾਬ ਸਰਕਾਰ ਜਾਂ ਸੈਂਟਰ ਦੀ ਸਰਕਾਰ ਸਾਨੂੰ ਸਪੈਸ਼ਲ ਟਾਸਕ ਫੋਰਸ ਬਣਾ ਕੇ ਦੇਵੇ, ਜਿਹਦੇ ਨਾਲ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਹੱਲ ਹੋਣ।
ਉਹ ਤੁਸੀਂ ਇੱਕ ਸਪੈਸ਼ਲ ਟਾਸਕ ਫੋਰਸ ਬਣਾਉਣ ਦੀ ਗੱਲ ਕੀਤੀ ਹੈ ਵੀ ਜਿਹੜੀ ਟ੍ਰੈਫਿਕ ਨੂੰ ਕੰਟਰੋਲ ਕਰੂਗੀ, ਹਨਾ?
ਜੀ।
ਪਰ ਮੁੱਖ ਮੰਤਰੀ Bhagwant Mann ਦੁਆਰਾ ਪਹਿਲਾਂ ਇੱਕ ਫੋਰਸ ਬਣਾਈ ਗਈ ਹੈ, ਸੜਕ ਸੁਰੱਖਿਆ ਫੋਰਸ। ਉਹ ਕਹਿੰਦੇ ਸੀ ਵੀ ਉਹ ਤੁਹਾਡੀਆਂ ਮੁਸ਼ਕਲਾਂ ਦੇ ਵਿੱਚ ਕੰਮ ਕਰੂਗੀ, ਜੇ ਸੜਕ ਤੇ ਕੋਈ ਐਕਸੀਡੈਂਟ ਹੁੰਦਾ ਤਾਂ ਤੁਸੀਂ ਕਾਲ ਕਰਕੇ ਉਹਨਾਂ ਨੂੰ ਬੁਲਾ ਸਕਦੇ ਹੋ, ਜੇ ਸੜਕ ਤੇ ਕਿਤੇ ਜਾਮ ਲੱਗਿਆ ਤਾਂ ਵੀ ਤੁਸੀਂ ਫੋਨ ਕਰ ਸਕਦੇ ਹੋ, ਉਹ ਆ ਕੇ ਤੁਹਾਡਾ ਜਾਮ ਹੈ ਜਿਹੜਾ ਸੜਕ ਤੇ ਲੱਗਿਆ ਉਹ ਵੀ ਖੁਲ੍ਹਾਉਣਗੇ। ਉਹ ਫੋਰਸ ਹੈ ਜਿਹੜੀ ਕੰਮ ਨਹੀਂ ਕਰ ਰਹੀ?
ਕੰਮ ਕਰ ਰਹੀ ਹੈ ਜੀ ਉਹ ਫੋਰਸ, ਬਟ ਫੇਰ ਵੀ ਲੋਕਾਂ ਨੂੰ ਜਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਪਾਂ ਦੇਖੀਏ ਖਰੜ ਤੋਂ ਲਾਂਡਰਾਂ ਰੋਡ, ਸਾਡਾ ਸਿਰਫ ਕੱਲਾ ਜਿਹੜੀ ਸਾਡੀ ਕੱਲੀ ਮੰਗ ਇਹ ਨਹੀਂ ਹੈ ਕਿ ਜਾਮ ਨੂੰ ਕੰਟਰੋਲ ਕੀਤਾ ਜਾਵੇ। ਸਾਡਾ ਇਹ ਹੈ ਕਿ ਜਿਹੜੇ ਲੋਕ ਨਿਯਮਾਂ ਦੀ ਉਲੰਘਣਾ ਕਰਦੇ ਨੇ, ਉਹਦੇ ਲਈ ਵੀ ਸਪੈਸ਼ਲ ਟਾਸਕ ਫੋਰਸ ਜਿਹੜਾ ਸਟ੍ਰਿਕਟ ਐਕਸ਼ਨ ਲਵੇ। ਇੱਕ ਇੱਦਾਂ ਦੀ ਫੋਰਸ ਬਣਾਈ ਜਾਵੇ ਜਿਹਦੇ ਕੋਲ ਪਾਵਰਸ ਹੋਣ, ਉਸ ਅਥਾਰਟੀ ਕੋਲੇ ਪਾਵਰਸ ਹੋਣ, ਉਹਨਾਂ ਨੂੰ ਡਿਜ਼ਾਈਨ ਕੀਤੀਆਂ ਜਾਣ, ਸਪੈਸੀਫਿਕ ਪਾਵਰਸ ਦਿੱਤੀਆਂ ਜਾਣ ਕਿ ਉਹ ਜਿਹੜਾ ਹੈ ਕੰਟਰੋਲ ਕਰਨ ਉਹਨੂੰ। ਨਾਲੇ ਇਨਫਰਾਸਟ੍ਰਕਚਰ ਜਿਹੜਾ ਸੜਕਾਂ ਦਾ ਇੰਪਰੂਵ ਕੀਤਾ ਜਾਵੇ। ਕਿਰਦਾਰਾਂ ਨਾਲ ਦਿਲ ਜਿੱਤੇ ਜਾਂਦੇ ਆ, ਮਤਲਬ ਕਿ ਗੱਲਾਂ ਨਾਲ ਦਿਲ ਨਹੀਂ ਜਿੱਤੇ ਜਾਂਦੇ। ਹੁਣ ਜਿਹੜੀ ਵੀ ਸਰਕਾਰ ਸੱਤਾ 'ਚ ਆਉਂਦੀ ਹੈ, ਭਾਵੇਂ ਭਾਜਪਾ ਦੀ ਸਰਕਾਰ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਭਾਵੇਂ ਕਾਂਗਰਸ ਦੀ ਸਰਕਾਰ ਹੋਵੇ, ਜਦੋਂ ਵੀ ਉਹ ਸੱਤਾ 'ਚ ਆ ਜਾਂਦੇ ਨੇ, ਸੱਤਾ 'ਚ ਆਉਣ ਤੋਂ ਪਹਿਲਾਂ ਉਹਨਾਂ ਦੀਆਂ ਗੱਲਾਂ ਕੁਝ ਹੋਰ ਹੁੰਦੀਆਂ ਨੇ, ਸੱਤਾ 'ਚ ਆਉਣ ਤੋਂ ਬਾਅਦ ਕੁਝ ਹੋਰ ਉਹਨਾਂ ਦਾ ਜਿਹੜਾ ਸਿਨੈਰੀਓ ਜਿਹੜਾ ਬਦਲ ਜਾਂਦਾ ਸਮਾਜ ਨੂੰ ਵੇਖਣ ਦਾ।
ਮੁੱਖ ਮੰਤਰੀ Bhagwant Mann ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜਦੋਂ 2022 ਦੇ ਵਿੱਚ ਇਹਨਾਂ ਦੀ ਸਰਕਾਰ ਬਣੀ, ਉਸ ਤੋਂ ਪਹਿਲਾਂ ਕਹਿੰਦੇ ਹੁੰਦੇ ਸੀਗੇ, ਕਹਿੰਦੇ ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਮੁੜ ਤੋਂ ਬਣਾਵਾਂਗੇ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਨ ਦੀ ਲੋੜ ਹੈ, ਕਹਿੰਦੇ ਅਸੀਂ ਕਰਾਂਗੇ, ਸਾਡਾ ਕੰਮ ਕੀਤਾ ਹੋਇਆ ਦਿਖੂਗਾ। ਪਰ ਅੱਜ ਤੁਹਾਨੂੰ ਫਿਰ ਦੁਬਾਰਾ ਲੋੜ ਪੈ ਗਈ, ਤੁਸੀਂ ਸਰਕਾਰ ਮੂਹਰੇ ਆਪਣੀਆਂ ਮੰਗਾਂ ਰੱਖ ਰਹੇ ਹੋ। ਉਹ ਕਹਿੰਦੇ ਸੀ, ਕਹਿੰਦੇ ਪੰਜਾਬ ਦੇ ਵਿੱਚ ਕਦੇ ਕੋਈ ਧਰਨਾ ਨਹੀਂ ਲੱਗੂਗਾ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜੂਗੀ।
ਤੁਹਾਡੀ ਗੱਲ ਬਿਲਕੁਲ ਠੀਕ ਹੈ। ਅੱਜ ਵੀ ਪੰਜਾਬ 'ਚ ਕਈ ਕਈ ਸਕੂਲ ਹੈਗੇ ਆ ਇੱਦਾਂ ਦੇ। ਹੁਣ ਆਪਾਂ ਤਰਨ ਤਾਰਨ ਵੱਲ ਨੂੰ ਚੱਲ ਜਾਈਏ ਜਾਂ ਪੰਜਾਬ ਦੇ ਹੋਰ ਕਿਸੇ ਪਿੰਡਾਂ 'ਚ ਚੱਲ ਜਾਈਏ, ਬਠਿੰਡੇ ਮੋਗੇ ਵੱਲ, ਤਾਂ ਕਈ ਸਕੂਲ ਜਿਹੜੇ ਆ ਇੱਦਾਂ ਦੇ ਨੇ ਜਿੱਥੇ ਮਤਲਬ ਕਿ ਹਜੇ ਵੀ ਕੰਮ ਕਰਨ ਦੀ ਲੋੜ ਹੈ। ਬਟ ਨੋ ਡਾਊਟ ਪੰਜਾਬ ਸਰਕਾਰ ਆਪਣੇ ਲੈਵਲ ਤੇ ਕੰਮ ਕਰ ਰਹੀ ਹੈ। ਅਸੀਂ ਪੰਜਾਬ ਸਰਕਾਰ ਨਾਲ ਹੱਥ ਨਾਲ ਹੱਥ ਮਿਲਾ ਕੇ ਖੜ੍ਹੇ ਹਾਂ, ਕਿਉਂਕਿ ਇਕੱਲਾ ਸਰਕਾਰ ਤੇ ਨਹੀਂ ਜ਼ਿੰਮੇਵਾਰੀ ਥੋਪਣੀ ਆਪਾਂ, ਜਨਤਾ ਦਾ ਵੀ ਅਹਿਮ ਰੋਲ ਹੈ।
ਵਿਪੁਲ ਜੀ, ਕਿਵੇਂ ਦੇਖਦੇ ਹੋ, ਜਦੋਂ ਬੰਦਾ ਸੱਤਾ ਤੋਂ ਬਾਹਰ ਹੁੰਦਾ ਉਦੋਂ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦਾ, ਜਦੋਂ ਸੱਤਾ ਦੇ ਵਿੱਚ ਆ ਜਾਂਦਾ ਫਿਰ ਉਹ ਜਿਹੜੀਆਂ ਗੱਲਾਂ ਨੇ ਉਹ ਪਿੱਛੇ ਹੀ ਰਹਿ ਜਾਂਦੀਆਂ ਨੇ। ਇਹਦਾ ਮੇਨ ਮਕਸਦ ਜਾਂ ਮੇਨ ਕਾਰਨ ਕੀ ਹੋ ਸਕਦਾ ਵੀ ਲਾ ਲਓ ਜਿਵੇਂ ਅੱਜ ਮੈਂ ਤੁਹਾਨੂੰ ਕਹਾਂ ਵੀ ਮੈਂ ਕੱਲ੍ਹ ਨੂੰ ਮੁੱਖ ਮੰਤਰੀ ਬਣਨਾ, ਵੀ ਅੱਜ ਮੈਂ ਆਹ ਕਰ ਦੂੰਗਾ, ਉਹ ਕਰ ਦੂੰਗਾ, ਕੱਲ੍ਹ ਨੂੰ ਮੈਂ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਗਿਆ, ਮੈਨੂੰ ਪਿੱਛੇ ਵਾਲੀਆਂ ਗੱਲਾਂ ਭੁੱਲ ਜਾਂਦੀਆਂ।
ਦੇਖੋ ਜੀ, ਪੰਜਾਬ 'ਚ ਕਿੰਨੀਆਂ ਕੁ ਪਾਰਟੀਆਂ ਕੰਮ ਕਰ ਰਹੀਆਂ ਨੇ। ਕਾਂਗਰਸ ਪਾਰਟੀ ਹੈ, ਅਕਾਲੀ ਦਲ ਹੈ, ਭਾਜਪਾ ਹੈ, ਆਮ ਆਦਮੀ ਪਾਰਟੀ ਹੈ। ਐਕਟਿਵਲੀ ਇਹੀ ਪਾਰਟੀਆਂ ਕੰਮ ਕਰ ਰਹੀਆਂ ਨੇ। ਇਹਨਾਂ ਸਾਰਿਆਂ ਨੂੰ ਪਹਿਲਾਂ ਲੋਕੀ ਮੌਕਾ ਦੇ ਚੁੱਕੇ ਨੇ। ਇਹਨਾਂ ਨੇ ਆਪਣੇ ਵੇਲੇ ਜਦੋਂ ਇਹਨਾਂ ਦੀ ਸਰਕਾਰ ਸੀਗੀ, ਇਹਨਾਂ ਨੇ ਕਿੰਨਾ ਕੁ ਸੁਧਾਰ ਕਰਤਾ ਪੰਜਾਬ 'ਚ, ਉਦੋਂ ਕਿਉਂ ਨਹੀਂ ਸੁਧਾਰ ਹੋਇਆ? ਅੱਜ ਸਰਦਾਰ Bhagwant Mann ਜੀ ਜਿਹੜਾ ਹੈ ਪੰਜਾਬ ਦਾ ਨੇਤਰਤਵ ਕਰ ਰਹੇ ਨੇ, ਵਧੀਆ ਤਰੀਕੇ ਨਾਲ ਕਰ ਰਹੇ ਨੇ। ਇਹਨਾਂ ਦਾ ਟੈਨਿਓਰ ਪੂਰਾ ਹੋ ਜਾਵੇ, ਉਸ ਤੋਂ ਬਾਅਦ ਐਨਾਲਾਈਜ਼ ਕੀਤਾ ਜਾ ਸਕਦਾ ਕਿ ਇਹ ਕੰਮ ਇਹਨਾਂ ਨੇ ਕੰਮ ਵਧੀਆ ਕੀਤਾ ਜਾਂ ਨਹੀਂ ਕੀਤਾ।
ਪੰਜਾਬ ਦੇ ਵਿੱਚ ਇੱਕ ਸਪੈਸ਼ਲ ਟਾਸਕ ਫੋਰਸ ਦੀ ਜਿਹੜੀ ਮੰਗ ਉੱਠੀ ਹੈ, ਕਿਉਂ ਉੱਠੀ ਹੈ, ਕੀ ਕਾਰਨ ਨੇ, ਕੀ ਉਸ ਟਾਸਕ ਫੋਰਸ ਦੇ ਨਾਲ ਫਾਇਦਾ ਹੋਊਗਾ, ਇਹ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਐਡਵੋਕੇਟ ਵਿਪੁਲ ਮਲਹੋਤਰਾ ਜੀ ਨੇ। ਸਾਰਿਆਂ ਨਾਲੋਂ ਪਹਿਲਾਂ ਵਿਪੁਲ ਜੀ, ਤੁਹਾਡਾ Riyasat News ਤੇ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਬਹੁਤ ਬਹੁਤ।
ਵਿਪੁਲ ਜੀ, ਅੱਜ ਤੁਸੀਂ ਮੁੱਖ ਮੰਤਰੀ Bhagwant Mann ਸਾਹਿਬ ਨੂੰ ਇੱਕ ਲੈਟਰ ਲਿਖੀ ਹੈ, ਉਹਦੇ ਵਿੱਚ ਕੁਝ ਮੰਗ ਰੱਖੀ ਹੈ, ਕੀ ਮੰਗ ਹੈ, ਉਹਦੇ ਨਾਲ ਆਮ ਜਨਤਾ ਨੂੰ ਜਿਹੜਾ ਕੀ ਫਾਇਦਾ ਹੋਊਗਾ?
ਦੇਖੋ ਜੀ, ਆਪਾਂ ਜਦੋਂ ਗੱਲ ਕਰੀਏ ਮੋਹਾਲੀ ਜ਼ਿਲ੍ਹੇ ਦੀ, ਤਾਂ ਮੋਹਾਲੀ ਜ਼ਿਲ੍ਹੇ 'ਚ ਸਭ ਤੋਂ ਪਹਿਲਾਂ ਜਦੋਂ ਆਪਾਂ ਭਾਵੇਂ ਆਪਾਂ ਜ਼ੀਰਕਪੁਰ ਤੋਂ ਮੋਹਾਲੀ ਜਾਈਏ ਜਾਂ ਖਰੜ ਤੋਂ ਲਾਂਡਰਾਂ ਜਾਈਏ, ਕੋਈ ਵੀ ਸੜਕ ਆਪਾਂ ਦੇਖ ਲਈਏ ਤਾਂ ਕਿਉਂਕਿ ਸੜਕਾਂ ਜਿਹੜੀਆਂ ਹੈ ਸਾਡੇ ਭਾਗਾਂ ਦੀਆਂ ਜਿਹੜੀਆਂ ਰੇਖਾਵਾਂ ਨੇ, ਸੜਕਾਂ ਹੀ ਸਾਨੂੰ ਇੱਕ ਸਥਾਨ ਤੋਂ ਦੂਜੇ ਸਥਾਨ ਤੱਕ ਪਹੁੰਚਾਉਂਦੀਆਂ ਨੇ। ਤਾਂ ਵਿਸ਼ੇ ਅੱਜ ਇਹ ਹੈ ਵੀ ਦੇਸ਼ ਦੀ ਤਰੱਕੀ ਵਾਸਤੇ ਸੜਕਾਂ ਦਾ ਮਹੱਤਵਪੂਰਨ ਯੋਗਦਾਨ ਹੈ। ਬਟ ਜਦੋਂ ਆਪਾਂ ਮੋਹਾਲੀ ਦੀਆਂ ਸੜਕਾਂ ਨੂੰ ਵੇਖਦੇ ਹਾਂ ਤਾਂ ਸਾਰੇ ਪਾਸੇ ਟੁੱਟੀਆਂ ਪਈਆਂ ਨੇ, ਟ੍ਰੈਫਿਕ ਜਾਮ ਹੈ, ਟ੍ਰੈਫਿਕ ਨਿਯਮਾਂ ਦਾ ਜਿਹੜਾ ਪਾਲਣ ਨਹੀਂ ਹੋ ਰਿਹਾ ਪੰਜਾਬ 'ਚ। ਉਸ ਵਿਸ਼ੇ ਨੂੰ ਮੁੱਖ ਰੱਖਦੇ ਹੋਏ ਅੱਜ ਆਪਾਂ ਮਾਨਨੀਯ ਉਪਾਯੁਕਤ ਜੀ ਨੂੰ ਜਿਹੜੇ ਮੋਹਾਲੀ ਦੇ ਨੇ, ਉਹਨਾਂ ਨੂੰ ਐਡਰੈਸਲ ਭੇਜਿਆ, ਲੀਗਲ ਰਿਪਰੈਜ਼ੈਂਟੇਸ਼ਨ ਭੇਜੀ ਹੈ ਆਪਣੇ ਵੱਲੋਂ, ਤੇ ਨਾਲ ਹੀ ਜਿਹੜੇ ਮੁੱਖ ਸਚਿਵ ਨੇ ਪੰਜਾਬ ਦੇ ਮੁੱਖ ਮੰਤਰੀ ਜੀ ਦੇ, ਉਹਨਾਂ ਨੂੰ, ਮੁੱਖ ਮੰਤਰੀ ਪੰਜਾਬ ਨੂੰ ਤੇ ਨਾਲ ਪ੍ਰਧਾਨ ਮੰਤਰੀ ਸ਼੍ਰੀ Narendra Modi ਜੀ ਨੂੰ ਆਪਾਂ ਐਡਰੈਸਲ ਭੇਜਿਆ ਕਿ ਜਿਹੜਾ ਇਹ ਸਾਡਾ ਮੋਹਾਲੀ 'ਚ ਸੜਕਾਂ ਦਾ ਵਿਸ਼ੇ ਹੈ, ਸੜਕਾਂ ਸਾਰੇ ਪਾਸੇ ਟੁੱਟੀਆਂ ਪਈਆਂ ਨੇ, ਉਹਨਾਂ ਨੂੰ ਜਿਹੜਾ ਉਹਨਾਂ ਦਾ ਸੁਧਾਰ ਕੀਤਾ ਜਾਵੇ ਤੇ ਸਰਕਾਰ ਦਾ ਵਿਸ਼ੇਸ਼ ਧਿਆਨ, ਸਿਰਫ ਰਾਜ ਸਰਕਾਰ, ਪ੍ਰਦੇਸ਼ ਸਰਕਾਰ, ਪੰਜਾਬ ਸਰਕਾਰ ਹੀ ਨਹੀਂ, ਸੈਂਟਰ ਦੀ ਸਰਕਾਰ ਨੂੰ ਵੀ ਅਸੀਂ ਜਿਹੜੀ ਗੁਹਾਰ ਲਾਈ ਆ ਅੱਜ ਵੀ ਜਿਹੜੀਆਂ ਸਾਡੀਆਂ ਸੜਕਾਂ ਮੋਹਾਲੀ ਦੀਆਂ, ਕਿਉਂਕਿ ਮੋਹਾਲੀ ਜਿਹੜਾ ਪੰਜਾਬ ਦਾ ਇੱਕ ਅਹਿਮ ਜ਼ਿਲ੍ਹਾ ਹੈ। ਹਰ ਬੰਦਾ ਮੋਹਾਲੀ ਆਉਂਦਾ, ਚੰਡੀਗੜ੍ਹ ਆਉਂਦਾ ਹੈ ਪੰਜਾਬ ਦਾ, ਈਵਨ ਹਿਮਾਚਲ ਹਰਿਆਣੇ ਦੇ ਲੋਕ ਵੀ ਮੋਹਾਲੀ 'ਚ ਨੇ। ਤੇ ਜਦੋਂ ਸਾਡਾ ਜਿਹੜਾ ਮੇਨ ਅਹਿਮ ਜ਼ਿਲ੍ਹਾ ਮੋਹਾਲੀ, ਮਤਲਬ ਉਹਦਾ ਹੀ ਜਿਹੜਾ ਸੁਧਾਰ ਨਹੀਂ ਹੋਊਗਾ ਪ੍ਰੋਪਰ ਤਰੀਕੇ ਨਾਲ, ਉਹਦੀਆਂ ਸੜਕਾਂ ਹੀ ਸੁਧਰੀਆਂ ਨਹੀਂ ਹੋਣਗੀਆਂ, ਤਾਂ ਕਿਵੇਂ ਆਪਾਂ ਕਹਿ ਸਕਦੇ ਹਾਂ ਕਿ ਬਾਕੀ ਪੰਜਾਬ 'ਚ ਕਿਵੇਂ ਜਿਹੜੇ ਹਾਲਾਤ ਆ ਉਹ ਸੁਧਰਨਗੇ? ਇਸ ਵਿਸ਼ੇ ਨੂੰ ਮੁੱਖ ਰੱਖਦੇ ਹੋਏ ਅਸੀਂ ਅੱਜ ਜਿਹੜੀ ਹੈ ਐਡਰੈਸਲ ਭੇਜੀ ਹੈ। ਆਹ ਐਡਰੈਸਲ ਹੈ ਜੀ ਤੁਹਾਡੇ ਸਾਹਮਣੇ। ਤੇ ਇਹਦੇ 'ਚ ਆਪਾਂ ਜਿਹੜੀ ਮੁੱਖ ਮੰਗ ਰੱਖੀ ਹੈ ਕਿ ਜਿਹੜਾ ਟ੍ਰੈਫਿਕ ਜਾਮ ਜਿਹੜਾ ਹੈ, ਜਿਹਦੀ ਲੋਕਾਂ ਨੂੰ ਜਿਹੜੀ ਮਤਲਬ ਕਿ ਇੱਕ ਮਤਲਬ ਦੁਵਿਧਾ ਫੇਸ ਕਰਨੀ ਪੈ ਰਹੀ ਹੈ, ਉਹਦੇ ਲਈ ਇੱਕ ਸਪੈਸ਼ਲ ਟਾਸਕ ਫੋਰਸ ਜਿਹੜੀ ਹੈ ਬਣਾਈ ਜਾਵੇ ਪੰਜਾਬ ਸਰਕਾਰ ਵੱਲੋਂ। ਕਿਉਂਕਿ ਅੱਜ ਜਦੋਂ ਆਪਾਂ ਦੇਖਦੇ ਹਾਂ ਪੰਜਾਬ ਪੁਲਿਸ ਨੂੰ ਹੋਰ ਵੀ ਬਥੇਰੇ ਕੰਮ ਨੇ ਤੇ ਪੰਜਾਬ ਪੁਲਿਸ ਇੰਨਾ ਸਾਰਾ ਮੈਨੇਜਮੈਂਟ ਨਹੀਂ ਕਰ ਪਾ ਰਹੀ ਜੋ ਕਿ ਆਮ ਜਨਤਾ ਦੀ ਮੰਗ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਪੈਸ਼ਲ ਟਾਸਕ ਫੋਰਸ ਬਣਾਈ ਜਾਵੇ ਜਿਹੜੀ ਜਾਮ ਨੂੰ ਕੰਟਰੋਲ ਕਰੇ ਤੇ ਜਿਹੜਾ ਨਿਯਮਾਂ ਦਾ ਉਲੰਘਣ ਹੋ ਰਿਹਾ ਹੈ ਉਹਦੇ ਲਈ ਸਟ੍ਰਿਕਟ ਪੰਜਾਬ ਪੁਲਿਸ ਵੀ ਐਕਸ਼ਨ ਲਵੇ। ਅਸੀਂ ਇਹ ਨਹੀਂ ਕਹਿੰਦੇ ਕਿ ਪੰਜਾਬ ਪੁਲਿਸ ਮਾੜੀ ਹੈ, ਪੰਜਾਬ ਪੁਲਿਸ ਆਪਣੀ ਥਾਂ ਤੇ ਪ੍ਰੋਪਰ ਜਿਹੜਾ ਹੈ ਮਤਲਬ ਆਪਣਾ ਕੰਮ ਕਰ ਰਹੀ ਹੈ। ਅਸੀਂ ਪੰਜਾਬ ਪੁਲਿਸ ਦੇ ਨਾਲ ਖੜੇ ਹਾਂ ਤੇ ਹਮੇਸ਼ਾ ਖੜੇ ਰਵਾਂਗੇ, ਬਟ ਸਪੈਸ਼ਲ ਟਾਸਕ ਫੋਰਸ ਨਾਲ ਕੀ ਹੈ, ਕੰਮ ਈਜ਼ੀ ਹੋ ਜਾਊਗਾ, ਕਨਵੀਨੀਅੰਟ ਹੋ ਜਾਊਗਾ। ਜਿਹੜਾ ਜਾਮ ਆਪਣਾ ਅੱਧੇ ਘੰਟੇ 'ਚ ਖੁੱਲਦਾ ਹੈ ਉਹ 15 ਮਿੰਟ 'ਚ ਖੁੱਲ ਜਾਇਆ ਕਰੂ, ਜਿਹੜਾ 15 ਮਿੰਟ 'ਚ ਖੁੱਲਦਾ ਉਹ 7 ਮਿੰਟ 'ਚ ਖੁੱਲ ਜਾਇਆ ਕਰੂ। ਸਪੈਸ਼ਲ ਟਾਸਕ ਫੋਰਸ ਦੀ ਇਹੀ ਸਾਡੀ ਇੱਕ ਮੰਗ ਹੈ ਸਰਕਾਰ ਨੂੰ ਕਿ ਚਾਹੇ ਪੰਜਾਬ ਸਰਕਾਰ ਜਾਂ ਸੈਂਟਰ ਦੀ ਸਰਕਾਰ ਸਾਨੂੰ ਸਪੈਸ਼ਲ ਟਾਸਕ ਫੋਰਸ ਬਣਾ ਕੇ ਦੇਵੇ ਜਿਹਦੇ ਨਾਲ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਹੱਲ ਹੋਣ। ਦੂਜਾ ਜਿਹੜਾ ਹੈ, ਪੰਜਾਬ ਸਰਕਾਰ ਇੱਕ ਕਹਿੰਦੀ ਸੀਗੀ ਕਿ ਸਾਰੇ ਪਾਸੇ CCTV ਲਾ ਦਿਆਂਗੇ, ਹਰ ਪੰਜਾਬ ਦੇ ਹਰ ਕੋਨੇ ਦੇ ਵਿੱਚ, ਜਿਵੇਂ ਦਿੱਲੀ 'ਚ CCTV ਨੇ ਉਵੇਂ ਹੋਣਗੇ। ਲੇਡੀਜ਼ ਦੀ ਸੁਰੱਖਿਆ ਵਾਸਤੇ ਜਿਹੜਾ ਵਿਸ਼ੇਸ਼ ਧਿਆਨ ਰੱਖਿਆ ਜਾਊਗਾ। ਬਟ ਹਜੇ ਵੀ ਆਪਾਂ ਦੇਖਦੇ ਹਾਂ ਸਰਕਾਰ ਬਣੇ ਨੂੰ ਕਾਫੀ ਸਮਾਂ ਹੋ ਗਿਆ, 2022 ਚ ਚੋਣ ਹੋਏ ਸੀਗੇ ਪੰਜਾਬ ਦੇ ਤੇ ਸਰਦਾਰ Bhagwant Mann ਜੀ ਆਪਣੇ ਜਿਹੜੇ ਮੁੱਖ ਮੰਤਰੀ ਬਣੇ ਸੀ, ਅਸੀਂ ਉਹਨਾਂ ਦਾ ਆਦਰ ਕਰਦੇ ਹਾਂ, ਸਤਿਕਾਰ ਕਰਦੇ ਹਾਂ ਤੇ ਹਮੇਸ਼ਾ ਕਰਦੇ ਰਵਾਂਗੇ। ਤੇ ਬਟ ਸਾਡੀ ਮੰਗ ਇਹ ਹੈ ਕਿ CCTV ਜਿਹੜੇ ਹੈ ਹਰ ਥਾਂ ਤੇ ਪੰਜਾਬ 'ਚ ਲਾਏ ਜਾਣ, ਈਵਨ ਪਿੰਡਾਂ 'ਚ ਵੀ, ਪਿੰਡਾਂ ਦੀਆਂ ਜਿਹੜੀਆਂ ਸੜਕਾਂ ਉੱਥੇ ਵੀ CCTV ਲਾਏ ਜਾਣ। ਖਰੜ 'ਚ ਆਪਾਂ ਦੇਖਦੇ ਹਾਂ ਬਥੇਰੇ ਪਿੰਡ ਹੈ, ਡੇਰਾ ਬੱਸੀ ਵੱਲ ਨੂੰ ਜਦੋਂ ਆਪਾਂ ਜਾਈਏ, ਡੇਰਾ ਬੱਸੀ ਤੋਂ ਅੱਗੇ ਵਾਧੂ ਪਿੰਡ ਨੇ ਪੰਜਾਬ 'ਚ ਲਾਲੜੂ ਤੱਕ, ਬਟ ਉੱਥੇ ਕੋਈ CCTV ਦੀ ਇੰਸਟਾਲੇਸ਼ਨ ਨਹੀਂ ਹੋਈ। ਮੋਹਾਲੀ 'ਚ ਨੋ ਡਾਊਟ ਹੋਈ ਹੈ ਸ਼ਹਿਰ ਦੇ ਵਿੱਚ ਕੁਝ ਥਾਵਾਂ ਤੇ, ਬਟ ਆਪਾਂ ਮੰਗ ਕਰਦੇ ਹਾਂ ਕਿ ਸਾਰੇ ਪੰਜਾਬ 'ਚ CCTV ਦੀ ਇੰਸਟਾਲੇਸ਼ਨ ਕੀਤੀ ਜਾਵੇ। ਦੂਜਾ ਜਿਹੜਾ ਪੰਜਾਬ ਸਰਕਾਰ ਮਿਊਨਿਸਪਲ ਅਥਾਰਟੀਜ਼ ਨਾਲ ਕੋਆਰਡੀਨੇਟ ਕਰਕੇ ਇਹਨਾਂ ਸਮੱਸਿਆਵਾਂ ਨੂੰ, ਭਾਵੇਂ ਸੜਕ ਦੀ ਸਮੱਸਿਆ ਚਾਹੇ CCTV ਦੀ ਸਮੱਸਿਆ ਹੈ, ਉਹਦਾ ਜਿਹੜਾ ਹੱਲ ਕਰੇ, ਨਿਵਾਰਨ ਕਰੇ, ਤਾਂ ਕਿ ਲੋਕਾਂ ਨੂੰ ਜਿਹੜੀਆਂ ਸਮੱਸਿਆਵਾਂ ਨਾ ਆਉਣ। ਗੈਂਗਸਟਰਵਾਦ ਪੰਜਾਬ 'ਚ ਵਧੀ ਜਾਂਦਾ ਹੈ, ਜੇ CCTV install ਹੋ ਜਾਣਗੇ ਤਾਂ ਕੋਈ ਵੀ ਇਲੀਗਲ ਵੈਪਨ ਜਾਂ ਹਥਿਆਰ ਲੈ ਕੇ ਆਮ ਨਹੀਂ ਘੁੰਮ ਸਕੂਗਾ। ਅੱਜ ਆਪਾਂ ਦੇਖਦੇ ਹਾਂ ਕਈ ਘਟਨਾਵਾਂ ਇੱਦਾਂ ਦੀਆਂ ਨੇ ਜਦੋਂ ਲੋਕ ਵੈਪਨ ਕੱਢ ਲੈਂਦੇ ਨੇ ਸੜਕਾਂ ਤੇ ਤੇ ਦੂਜੇ ਬੰਦੇ ਨੂੰ, ਇੱਕ ਆਮ ਨਾਗਰਿਕ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਨੇ। ਹਰ ਥਾਂ ਤੇ ਦੇਖੋ ਪੁਲਿਸ ਦਾ ਵੀ ਪਹੁੰਚਣਾ ਇੱਕਦਮ ਨਹੀਂ, ਮਤਲਬ ਨਹੀਂ ਪੁਲਿਸ ਵੀ ਇੱਕਦਮ ਪਹੁੰਚ ਸਕਦੀ ਹਰ ਥਾਂ ਤੇ।
ਤੇ ਇਸ ਕਰਕੇ ਜੇ ਸੀਸੀਟੀਵੀ ਹੋਣਗੇ ਤਾਂ ਐਵੀਡੈਂਸ ਕਲੈਕਟ ਕਰਨੇ, ਇਲੈਕਟ੍ਰੋਨਿਕ ਐਵੀਡੈਂਸਸ ਦੀ ਆਪਾਂ ਗੱਲ ਕਰੀਏ, ਧਾਰਾ 65 ਬੀ ਐਵੀਡੈਂਸ ਐਕਟ ਦੇ ਤਹਿਤ ਇਲੈਕਟ੍ਰੋਨਿਕ ਐਵੀਡੈਂਸਸ ਅਵੇਲ ਕਰਨੇ ਪੁਲਿਸ ਨੂੰ ਵੀ ਈਜ਼ੀ ਹੋ ਜਾਣਗੇ, ਪੁਲਿਸ ਦੀ ਇਨਵੈਸਟੀਗੇਸ਼ਨ 'ਚ ਉਹ ਹੈਲਪ ਹੋਊਗੀ। ਇਹੀ ਸਾਡੀ ਮੰਗ ਹੈ। ਤੇ ਇੱਕ ਲੌਂਗ ਟਰਮ ਟ੍ਰੈਫਿਕ ਪਲਾਨ ਜਿਹੜਾ ਹੈ, ਟ੍ਰੈਫਿਕ ਮੈਨੇਜਮੈਂਟ ਪਲਾਨ ਜਿਹੜਾ ਪੰਜਾਬ ਸਰਕਾਰ ਵੱਲੋਂ ਬਣਾਇਆ ਜਾਵੇ, ਇਹਦੀ ਆਪਾਂ ਮੰਗ ਰੱਖੀ ਹੈ ਅੱਜ ਡੀਸੀ ਸਾਹਿਬ ਨੂੰ ਤੇ ਡੀਸੀ ਮੋਹਾਲੀ ਨੂੰ, Principal Secretary to Chief Minister Punjab State, Chief Minister Punjab Sardar Shri Bhagwant Mann ji ਨੂੰ ਤੇ ਪ੍ਰਾਈਮ ਮਿਨਿਸਟਰ ਸ਼੍ਰੀ Narendra Modi ਜੀ ਨੂੰ ਅੱਜ ਆਪਾਂ ਇਹ ਮੰਗ ਪੱਤਰ ਜਿਹੜਾ ਦੇ ਕੇ ਆਏ ਹਾਂ ਜੀ।
ਉਹ ਤੁਸੀਂ ਇੱਕ ਸਪੈਸ਼ਲ ਟਾਸਕ ਫੋਰਸ ਬਣਾਉਣ ਦੀ ਗੱਲ ਕੀਤੀ ਹੈ ਵੀ ਜਿਹੜੀ ਟ੍ਰੈਫਿਕ ਨੂੰ ਕੰਟਰੋਲ ਕਰੂਗੀ, ਹਨਾ?
ਜੀ।
ਪਰ ਮੁੱਖ ਮੰਤਰੀ Bhagwant Mann ਦੁਆਰਾ ਪਹਿਲਾਂ ਇੱਕ ਫੋਰਸ ਬਣਾਈ ਗਈ ਹੈ, ਸੜਕ ਸੁਰੱਖਿਆ ਫੋਰਸ। ਉਹ ਕਹਿੰਦੇ ਸੀ ਵੀ ਉਹ ਤੁਹਾਡੀਆਂ ਮੁਸ਼ਕਲਾਂ ਦੇ ਵਿੱਚ ਕੰਮ ਕਰੂਗੀ, ਜੇ ਸੜਕ ਤੇ ਕੋਈ ਐਕਸੀਡੈਂਟ ਹੁੰਦਾ ਤਾਂ ਤੁਸੀਂ ਕਾਲ ਕਰਕੇ ਉਹਨਾਂ ਨੂੰ ਬੁਲਾ ਸਕਦੇ ਹੋ, ਜੇ ਸੜਕ ਤੇ ਕਿਤੇ ਜਾਮ ਲੱਗਿਆ ਤਾਂ ਵੀ ਤੁਸੀਂ ਫੋਨ ਕਰ ਸਕਦੇ ਹੋ, ਉਹ ਆ ਕੇ ਤੁਹਾਡਾ ਜਾਮ ਹੈ ਜਿਹੜਾ ਸੜਕ ਤੇ ਲੱਗਿਆ ਉਹ ਵੀ ਖੁਲ੍ਹਾਉਣਗੇ। ਉਹ ਫੋਰਸ ਹੈ ਜਿਹੜੀ ਕੰਮ ਨਹੀਂ ਕਰ ਰਹੀ?
ਕੰਮ ਕਰ ਰਹੀ ਹੈ ਜੀ ਉਹ ਫੋਰਸ, ਬਟ ਫੇਰ ਵੀ ਲੋਕਾਂ ਨੂੰ ਜਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਪਾਂ ਦੇਖੀਏ ਖਰੜ ਤੋਂ ਲਾਂਡਰਾਂ ਰੋਡ, ਸਾਡਾ ਸਿਰਫ ਕੱਲਾ ਜਿਹੜੀ ਸਾਡੀ ਕੱਲੀ ਮੰਗ ਇਹ ਨਹੀਂ ਹੈ ਕਿ ਜਾਮ ਨੂੰ ਕੰਟਰੋਲ ਕੀਤਾ ਜਾਵੇ, ਸਾਡਾ ਇਹ ਹੈ ਕਿ ਜਿਹੜੇ ਲੋਕ ਨਿਯਮਾਂ ਦੀ ਉਲੰਘਣਾ ਕਰਦੇ ਨੇ ਉਹਦੇ ਲਈ ਵੀ ਸਪੈਸ਼ਲ ਟਾਸਕ ਫੋਰਸ ਜਿਹੜਾ ਸਟ੍ਰਿਕਟ ਐਕਸ਼ਨ ਲਵੇ। ਇੱਕ ਇੱਦਾਂ ਦੀ ਫੋਰਸ ਬਣਾਈ ਜਾਵੇ ਜਿਹਦੇ ਕੋਲ ਪਾਵਰਸ ਹੋਣ, ਉਸ ਅਥਾਰਟੀ ਕੋਲੇ ਪਾਵਰਸ ਹੋਣ, ਉਹਨਾਂ ਨੂੰ ਡਿਜ਼ਾਈਨ ਕੀਤੀਆਂ ਜਾਣ, ਸਪੈਸੀਫਿਕ ਪਾਵਰਸ ਦਿੱਤੀਆਂ ਜਾਣ ਕਿ ਉਹ ਜਿਹੜਾ ਹੈ ਕੰਟਰੋਲ ਕਰਨ ਉਹਨੂੰ। ਨਾਲੇ ਇਨਫਰਾਸਟ੍ਰਕਚਰ ਜਿਹੜਾ ਸੜਕਾਂ ਦਾ ਇੰਪਰੂਵ ਕੀਤਾ ਜਾਵੇ। ਅੱਜ ਖਰੜ ਤੋਂ ਲਾਂਡਰਾਂ ਜਦੋਂ ਆਪਾਂ ਰੋਡ ਦੇਖਦੇ ਹਾਂ, ਬੇਸਿਕਲੀ ਉਸ ਰੋਡ ਤੇ ਜੇ ਆਪਾਂ ਫੋਕਸ ਕਰੀਏ, ਸਭ ਤੋਂ ਜ਼ਿਆਦਾ ਚੱਲਣ ਵਾਲੀ ਰੋਡ ਹੈ। ਚੰਡੀਗੜ੍ਹ ਯੂਨੀਵਰਸਿਟੀ ਦੀਆਂ ਬੱਸਾਂ ਉਸ ਰੋਡ ਰਾਹੀਂ ਜਾਂਦੀਆਂ ਨੇ। ਚੰਡੀਗੜ੍ਹ ਗਰੁੱਪ ਆਫ ਕਾਲਜਸ ਝੰਜੇੜੀ ਤੇ ਆਪਣਾ ਜਿਹੜਾ ਲਾਂਡਰਾਂ ਹੈ, ਬਹੁਤ ਸਾਰੇ ਜਿਹੜੇ ਕਾਲਜਸ ਨੇ ਉਸ ਰੋਡ ਤੋਂ, ਮਤਲਬ ਉਸ ਰੋਡ ਤੋਂ ਜਿਹੜਾ ਉਹਨਾਂ ਕਾਲਜਾਂ ਦਾ ਰਾਹ ਜਾਂਦਾ ਹੈ। ਬੱਚਿਆਂ ਦੀ ਸੁਰੱਖਿਆ ਵਾਸਤੇ, ਬੱਚੇ ਸਾਡੇ ਦੇਸ਼ ਦਾ ਭਵਿੱਖ ਨੇ, ਉਹਨਾਂ ਦੀ ਸੁਰੱਖਿਆ ਵਾਸਤੇ, ਲੇਡੀਜ਼ ਦੀ ਸੁਰੱਖਿਆ ਵਾਸਤੇ, ਸਾਡੀਆਂ ਮਾਵਾਂ, ਧੀਆਂ, ਭੈਣਾਂ ਵਾਸਤੇ, ਭੈਣਾਂ ਦੀ ਸੁਰੱਖਿਆ ਵਾਸਤੇ ਜਿਹੜਾ ਹੈ ਉਸ ਰੋਡ ਦਾ ਇਨਫਰਾਸਟ੍ਰਕਚਰ ਇੰਪਰੂਵ ਕਰਨਾ ਬਹੁਤ ਜ਼ਰੂਰੀ ਹੈ। ਕਿਉਂਕਿ ਉਸ ਰੋਡ ਦੀ ਹਾਲਤ ਜਦੋਂ ਆਪਾਂ ਦੇਖਦੇ ਹਾਂ, ਕਾਫੀ ਸਮੇਂ ਤੋਂ ਮਤਲਬ ਉਹ ਇਦਾਂ ਹੀ ਚੱਲਦੀ ਆ ਰਹੀ ਹੈ। ਬਾਰਿਸ਼ 'ਚ ਆਪਾਂ ਦੇਖਦੇ ਹਾਂ, ਜਦੋਂ ਵੀ ਬਾਰਿਸ਼ਾਂ ਦਾ ਸੀਜ਼ਨ ਆਉਂਦਾ, ਜੂਨ ਜੁਲਾਈ ਦਾ ਮਹੀਨਾ ਆਉਂਦਾ, ਤਾਂ ਉੱਥੇ ਮਾੜਾ ਹਾਲ ਹੋ ਜਾਂਦਾ ਹੈ। ਤਾਂ ਸਾਡੀ ਇਹੀ ਮੰਗ ਹੈ ਕਿ ਉਹਦਾ ਇਨਫਰਾਸਟ੍ਰਕਚਰ ਇੰਪਰੂਵ ਕੀਤਾ ਜਾਵੇ, ਉੱਥੇ ਜਿਹੜੀ ਜਾਮ ਦੀ ਜਿਹੜੀ ਸਮੱਸਿਆ ਹੈ ਉਹਨੂੰ ਇੰਪਰੂਵ ਕੀਤਾ ਜਾਵੇ, ਇੱਕ ਸਪੈਸ਼ਲ ਟਾਸਕ ਫੋਰਸ ਹੋਵੇ, ਕਿਉਂਕਿ special task force on the spot ਜਿਹੜੀ ਹੈ ਸੜਕ ਤੇ ਹੋਣੀ ਚਾਹੀਦੀ ਹੈ, ਸਾਨੂੰ ਦਿਸਣੀ ਚਾਹੀਦੀ ਹੈ। ਇਹ ਨਾ ਹੋਵੇ ਵੀ ਜਾਮ ਲੱਗੇ ਤੇ ਉਸ ਤੋਂ ਅੱਧਾ ਘੰਟਾ ਜਾਂ ਘੰਟੇ ਬਾਅਦ ਸਪੈਸ਼ਲ ਟਾਸਕ ਫੋਰਸ ਆਵੇ। ਹੁਣ ਇਹ ਜਿਹੜੀਆਂ ਫੋਰਸਾਂ ਜਾਂ ਪੰਜਾਬ ਪੁਲਿਸ ਕੰਮ ਕਰ ਰਹੀ ਹੈ, ਅਸੀਂ ਉਹਨਾਂ ਦਾ ਆਦਰ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਉਹਨਾਂ ਨੂੰ ਮਾਣ ਬਖਸ਼ਦੇ ਹਾਂ, ਉਹਨਾਂ ਦੇ ਨਾਲ ਆਪਾਂ ਹੱਥ ਨਾਲ ਹੱਥ ਮਿਲਾ ਕੇ ਖੜ੍ਹੇ ਹਾਂ। ਮੈਂ ਐਜ਼ ਐਨ ਐਡਵੋਕੇਟ ਸਮਾਜ ਵਾਸਤੇ ਕੰਮ ਕਰ ਰਿਹਾ, ਸਮਾਜ ਪ੍ਰਤੀ ਸਾਡਾ ਵੀ ਦਾਇਤਵ ਬਣਦਾ ਹੈ। ਤਾਂ ਸਾਡੀ ਮੰਗ ਇਹ ਹੈ ਕਿ ਆਲਰੇਡੀ ਜਿਹੜੀ ਸਪੈਸ਼ਲ ਟਾਸਕ ਫੋਰਸ ਬਣਾਈ ਜਾਵੇ, ਉਹਦੇ ਜਿਹੜੇ ਅਪੁਆਇੰਟੀਜ਼ ਹੋਣ ਉਹ ਆਲਰੇਡੀ ਸੜਕ ਤੇ ਦਿਸਣ, ਤਾਂ ਕਿ ਜੇ ਕੋਈ ਜਾਮ ਲੱਗਦਾ ਜਾਂ ਕੋਈ ਇੱਦਾਂ ਦੀ ਘਟਨਾ ਵਾਪਰਦੀ ਹੈ ਕਿਸੇ ਨਾਲ, ਕੋਈ ਵੀ ਕੋਈ ਕ੍ਰਿਮੀਨਲ ਆਫੈਂਸ ਹੁੰਦਾ ਸੜਕ ਤੇ ਜਾਂ ਕੋਈ ਵੀ ਮਤਲਬ ਕੋਈ ਵੀ ਘਟਨਾ ਵਾਪਰਦੀ ਹੈ ਤਾਂ ਜਿਹੜੀ ਹੈ ਮਤਲਬ ਸਾਨੂੰ ਉੱਥੇ ਆਲਰੇਡੀ ਫੋਰਸ ਹੋਵੇ ਇੱਕ। ਇਹ ਸਾਡਾ ਮਤਲਬ ਸਾਡੀ ਮੰਗ ਇਹ ਹੈ ਬੇਸਿਕਲੀ ਕਿ ਲੋਕਾਂ ਨੂੰ ਜਿਹੜੀ ਹੈ ਕਨਵੀਨੀਅੰਸ ਪ੍ਰੋਵਾਈਡ ਕੀਤੀ ਜਾਵੇ। ਦੇਖੋ, ਕਿਰਦਾਰਾਂ ਨਾਲ ਦਿਲ ਜਿੱਤੇ ਜਾਂਦੇ ਆ, ਮਤਲਬ ਕਿ ਗੱਲਾਂ ਨਾਲ ਦਿਲ ਨਹੀਂ ਜਿੱਤੇ ਜਾਂਦੇ। ਹੁਣ ਜਿਹੜੀ ਵੀ ਸਰਕਾਰ ਸੱਤਾ ਚ ਆਉਂਦੀ ਹੈ, ਭਾਵੇਂ ਭਾਜਪਾ ਦੀ ਸਰਕਾਰ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਭਾਵੇਂ ਕਾਂਗਰਸ ਦੀ ਸਰਕਾਰ ਹੋਵੇ, ਜਦੋਂ ਵੀ ਉਹ ਸੱਤਾ ਚ ਆ ਜਾਂਦੇ ਨੇ, ਸੱਤਾ ਚ ਆਉਣ ਤੋਂ ਪਹਿਲਾਂ ਉਹਨਾਂ ਦੀਆਂ ਗੱਲਾਂ ਕੁਝ ਹੋਰ ਹੁੰਦੀਆਂ ਨੇ, ਸੱਤਾ ਚ ਆਉਣ ਤੋਂ ਬਾਅਦ ਕੁਝ ਹੋਰ ਉਹਨਾਂ ਦਾ ਜਿਹੜਾ ਸਿਨੈਰੀਓ ਜਿਹੜਾ ਬਦਲ ਜਾਂਦਾ ਸਮਾਜ ਨੂੰ ਵੇਖਣ ਦਾ। ਅਸੀਂ ਇਹ ਚਾਹੁੰਦੇ ਹਾਂ ਕਿ ਜਨਤਾ ਨੂੰ, ਜਿਹੜੀ ਆਮ ਜਨਤਾ ਹੈ, ਉਹਨਾਂ ਨੂੰ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ ਉਹਦਾ ਨਿਵਾਰਨ ਕਰਨ ਵਾਸਤੇ ਆਲਰੇਡੀ ਇੱਕ ਫੋਰਸ। ਹੁਣ ਖਰੜ ਤੋਂ ਲਾਂਡਰਾਂ ਤੁਸੀਂ ਜਾਓ ਤਾਂ ਤੁਸੀਂ ਦੇਖਦੇ ਹੋ ਉੱਥੇ ਕਿ ਕੋਈ ਵੀ ਫੋਰਸ ਔਨ ਐਕਟਿਵਲੀ ਕੰਮ ਨਹੀਂ ਕਰ ਰਹੀ। ਮਤਲਬ ਜਦੋਂ ਉੱਥੇ ਜਾਮ ਲੱਗਦਾ, ਉਸ ਤੋਂ ਅੱਧੇ ਘੰਟੇ ਘੰਟੇ ਬਾਅਦ ਨੋ ਡਾਊਟ ਅਥਾਰਟੀਜ਼ ਆਉਂਦੀਆਂ ਨੇ, ਜਾਮ ਖੁਲਵਾਉਂਦੀਆਂ ਨੇ। ਅਸੀਂ ਉਹਨਾਂ ਨਾਲ ਖੜੇ ਹਾਂ, ਉਹਨਾਂ ਦਾ ਆਦਰ ਸਤਿਕਾਰ ਕਰਦੇ ਹਾਂ, ਉਹਨਾਂ ਨੂੰ ਮਾਣ ਬਖਸ਼ਦੇ ਹਾਂ, ਬਟ ਪਹਿਲਾਂ ਤੋਂ ਹੀ ਹੋਣਾ ਚਾਹੀਦਾ ਹੈ, ਪਹਿਲਾਂ ਤੋਂ ਹੀ ਫੋਰਸ ਉੱਥੇ ਤੈਨਾਤ ਹੋਣੀ ਚਾਹੀਦੀ ਹੈ ਕਿ ਜਿਹੜਾ ਜਾਮ ਹੈ ਉਹਨੂੰ ਮਤਲਬ ਕਿ ਰੋਕਿਆ ਜਾਵੇ, ਉਹ ਮਤਲਬ ਜਾਮ ਲੱਗੇ ਹੀ ਨਾ, ਲੱਗੇ ਹੀ ਨਾ। ਕੋਈ ਵੀ ਜਦੋਂ ਸਾਡੇ ਭਾਰਤ ਦੇਸ਼ ਦੀ ਜਿਹੜੀ ਸਭ ਤੋਂ ਵੱਡੀ ਸਮੱਸਿਆ ਆਏ ਕਿ ਜਦੋਂ ਕੋਈ ਵੀ ਘਟਨਾ ਵਾਪਰਦੀ ਹੈ, ਉਸ ਤੋਂ ਬਾਅਦ ਸਾਡੀਆਂ ਸਰਕਾਰਾਂ ਜਾਗਦੀਆਂ ਨੇ। ਜੇ ਪਹਿਲਾਂ ਹੀ ਸਰਕਾਰ ਜਾਗ ਜਾਵੇ ਤਾਂ ਘਟਨਾ ਹੀ ਨਾ ਵਾਪਰੇ। ਤਾਂ ਅੱਜ ਜਿਵੇਂ ਦੇ ਹਾਲਾਤ ਚੱਲ ਰਹੇ ਨੇ ਦੇਸ਼ ਸਤਰ ਤੇ ਵੀ ਤੇ ਅੰਤਰਰਾਸ਼ਟਰੀ ਸਤਰ ਤੇ ਵੀ, ਸਰਕਾਰ ਨੂੰ, ਭਾਰਤ ਦੀ ਸਰਕਾਰ ਨੂੰ ਜਾਗਣ ਦੀ ਬਹੁਤ ਲੋੜ ਹੈ। ਕੱਲੀ ਪੰਜਾਬ ਦੀ ਸਰਕਾਰ ਤੇ ਆਪਾਂ ਜਿਹੜਾ ਨਹੀਂ ਥੋਪਦੇ ਇਹ, ਬਟ ਭਾਰਤ ਦੀ ਸਰਕਾਰ ਨੂੰ, ਕਿਉਂਕਿ ਭਾਰਤ ਤੇ ਪੰਜਾਬ ਦੀ ਸਰਕਾਰ ਜਦੋਂ ਕੋਆਰਡੀਨੇਸ਼ਨ ਨਾਲ ਕੰਮ ਕਰੂਗੀ ਤਾਂ ਹੀ ਦੇਸ਼ ਦਾ ਵਿਕਾਸ ਹੋਊਗਾ। ਪੰਜਾਬ ਭਾਰਤ ਦਾ ਅਵਿਭਾਜਿਤ ਅੰਗ ਹੈ ਤੇ ਰਹੂਗਾ। ਪੰਜਾਬ ਦੇ ਭਵਿੱਖ ਵਾਸਤੇ ਸੈਂਟਰ ਦਾ ਵੀ ਸਹਿਯੋਗ ਬਹੁਤ ਜ਼ਰੂਰੀ ਹੈ। ਤਾਂ ਅਸੀਂ ਇਸ ਕਰਕੇ ਇਕੱਲੇ ਮਾਨ ਸਾਹਿਬ ਨੂੰ, ਸਰਦਾਰ Bhagwant Mann ਜੀ ਨੂੰ ਹੀ ਸੰਬੋਧਿਤ ਨਹੀਂ ਕੀਤਾ ਜਿਹੜਾ ਅੱਜ ਅਸੀਂ ਮੰਗ ਪੱਤਰ ਦਿੱਤਾ ਹੈ। ਅਸੀਂ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ Narendra Modi ਜੀ ਨੂੰ ਵੀ ਸੰਬੋਧਨ ਭੇਜਿਆ ਕਿ ਕਾਈਂਡਲੀ ਇਹਦੇ ਪਾਸੇ ਜਿਹੜਾ ਧਿਆਨ ਦਿੱਤਾ ਜਾਵੇ ਤੇ ਪੰਜਾਬ ਸਰਕਾਰ ਨੂੰ ਸਹਿਯੋਗ ਭੇਜਿਆ ਜਾਵੇ। ਜੇ ਕਿਤੇ ਪੰਜਾਬ ਸਰਕਾਰ ਨੂੰ ਬਜਟ ਦੀ ਲੋੜ ਹੈ ਤਾਂ ਸੈਂਟਰ ਪ੍ਰੋਵਾਈਡ ਕਰਵਾਵੇ, ਬਟ ਜਿਹੜੀ ਆਮ ਜਨਤਾ ਦੀ ਸਮੱਸਿਆ ਹੈ ਉਹਦਾ ਜਿਹੜਾ ਨਿਵਾਰਨ ਕੀਤਾ ਜਾਵੇ। ਇਹ ਸਾਡਾ ਮੇਨ ਮੁੱਦਾ ਹੈ, ਸਾਡੀ ਮੇਨ ਮੰਗ ਹੈ।
ਮੁੱਖ ਮੰਤਰੀ Bhagwant Mann ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜਦੋਂ 2022 ਦੇ ਵਿੱਚ ਇਹਨਾਂ ਦੀ ਸਰਕਾਰ ਬਣੀ, ਉਸ ਤੋਂ ਪਹਿਲਾਂ ਕਹਿੰਦੇ ਹੁੰਦੇ ਸੀਗੇ, ਕਹਿੰਦੇ ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਮੁੜ ਤੋਂ ਬਣਾਵਾਂਗੇ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਨ ਦੀ ਲੋੜ ਹੈ, ਕਹਿੰਦੇ ਅਸੀਂ ਕਰਾਂਗੇ, ਸਾਡਾ ਕੰਮ ਕੀਤਾ ਹੋਇਆ ਦਿਖੂਗਾ। ਪਰ ਅੱਜ ਤੁਹਾਨੂੰ ਫਿਰ ਦੁਬਾਰਾ ਲੋੜ ਪੈ ਗਈ, ਤੁਸੀਂ ਸਰਕਾਰ ਮੂਹਰੇ ਆਪਣੀਆਂ ਮੰਗਾਂ ਰੱਖ ਰਹੇ ਹੋ। ਉਹ ਕਹਿੰਦੇ ਸੀ, ਕਹਿੰਦੇ ਪੰਜਾਬ ਦੇ ਵਿੱਚ ਕਦੇ ਕੋਈ ਧਰਨਾ ਨਹੀਂ ਲੱਗੂਗਾ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜੂਗੀ। ਪਰ ਅੱਜ ਵੀ ਆਪਾਂ ਦੇਖਦੇ ਹਾਂ ਰੋਡਾਂ ਦੇ ਉੱਤੇ ਧਰਨੇ ਲੱਗੇ ਹੁੰਦੇ ਨੇ, ਲੋਕ ਆਪਣੀਆਂ ਮੰਗਾਂ ਨੂੰ ਲੈ ਕੇ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਾਉਂਦੇ ਹੋਏ ਨਜ਼ਰ ਆਉਂਦੇ ਨੇ ਆਮ ਪੰਜਾਬ ਦੇ ਵਿੱਚ। ਤਾਂ ਕੀ ਲੱਗਦਾ ਤੁਹਾਨੂੰ ਵੀ ਪੰਜਾਬ ਸਰਕਾਰ ਆਪਣੀਆਂ ਗੱਲਾਂ ਤੋਂ ਫੇਲ ਹੁੰਦੀ ਹੋਈ ਨਜ਼ਰ ਆਈ ਹੈ, ਜਾਂ ਫਿਰ ਇਹ ਸਰਕਾਰ ਦਾ ਵਿਰੋਧ ਹੋ ਰਿਹਾ ਹੈ ਵੀ ਇਹ ਜ਼ਿਆਦਾ ਇਮਾਨਦਾਰ ਹੈ, ਵੀ ਇਹਨੇ ਕੰਮ ਜ਼ਿਆਦਾ ਕਰਤੇ?
ਦੇਖੋ ਜੀ, ਹੁਣ ਜਿਹੜਾ ਬੰਦਾ ਜਿਹਦੀ ਗੁੱਡੀ ਚੜੂਗੀ ਅਸਮਾਨ 'ਚ, ਵਿਰੋਧ ਵੀ ਉਹਦਾ ਹੀ ਹੋਊਗਾ। ਅਸੀਂ ਸਰਦਾਰ Bhagwant Mann ਜੀ ਦਾ ਆਦਰ ਕਰਦੇ ਹਾਂ, ਮਾਨਨੀय ਪ੍ਰਧਾਨ ਮੰਤਰੀ Narendra Modi ਜੀ ਦਾ ਵੀ ਆਦਰ ਸਤਿਕਾਰ ਕਰਦੇ ਹਾਂ। ਅਸੀਂ ਸਾਰਿਆਂ ਨੂੰ ਮਾਣ ਬਖਸ਼ਦੇ ਹਾਂ, ਪਰ ਸਾਡੀ ਜਿਹੜੀ ਸਮੱਸਿਆ ਹੈ ਉਹ ਇਹ ਹੈ ਕਿ ਜਨਤਾ ਨੂੰ ਜਿਹੜੀ ਹੈ, ਜਨਤਾ ਨੂੰ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਆਹ ਹੈ। ਹੁਣ ਤੁਹਾਡੀ ਗੱਲ ਬਿਲਕੁਲ ਠੀਕ ਹੈ, ਅੱਜ ਵੀ ਪੰਜਾਬ 'ਚ ਕਈ ਕਈ ਸਕੂਲ ਹੈਗੇ ਆ ਇੱਦਾਂ ਦੇ। ਹੁਣ ਆਪਾਂ ਤਰਨ ਤਾਰਨ ਵੱਲ ਨੂੰ ਚੱਲ ਜਾਈਏ ਜਾਂ ਪੰਜਾਬ ਦੇ ਹੋਰ ਕਿਸੇ ਪਿੰਡਾਂ ਚੱਲ ਜਾਈਏ, ਬਠਿੰਡੇ ਮੋਗੇ ਵੱਲ, ਤਾਂ ਕਈ ਸਕੂਲ ਜਿਹੜੇ ਆ ਇੱਦਾਂ ਦੇ ਨੇ ਜਿੱਥੇ ਮਤਲਬ ਕਿ ਹਜੇ ਵੀ ਕੰਮ ਕਰਨ ਦੀ ਲੋੜ ਹੈ। ਬਟ ਨੋ ਡਾਊਟ ਪੰਜਾਬ ਸਰਕਾਰ ਆਪਣੇ ਲੈਵਲ ਤੇ ਕੰਮ ਕਰ ਰਹੀ ਹੈ। ਅਸੀਂ ਪੰਜਾਬ ਸਰਕਾਰ ਨਾਲ ਹੱਥ ਨਾਲ ਹੱਥ ਮਿਲਾ ਕੇ ਖੜੇ ਹਾਂ, ਕਿਉਂਕਿ ਇਕੱਲਾ ਸਰਕਾਰ ਤੇ ਨਹੀਂ ਜ਼ਿੰਮੇਵਾਰੀ ਥੋਪਣੀ ਆਪਾਂ, ਜਨਤਾ ਦਾ ਵੀ ਅਹਿਮ ਰੋਲ ਹੈ। ਹੁਣ ਮੈਂ ਸਰਕਾਰ 'ਚ ਨਹੀਂ ਹੈਗਾ, ਬਟ ਮੈਂ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਸਰਕਾਰ ਨੂੰ ਗੁਹਾਰ ਲਾਈ ਹੈ। ਕਿੰਨੇ ਹੀ ਲੋਕ ਖਰੜ ਲਾਂਡਰਾਂ 'ਚ ਰਹਿੰਦੇ ਨੇ, ਕਿੰਨੇ ਹੀ ਲੋਕ ਮੋਹਾਲੀ ਜ਼ਿਲ੍ਹੇ 'ਚ ਰਹਿੰਦੇ ਨੇ, ਕਿੰਨੀ ਜਨਤਾ ਜਿਹੜੀ ਹੈ ਜੀਰਕਪੁਰ 'ਚ ਰਹਿੰਦੀ ਹੈ, ਬਟ ਕਿਸੇ ਨੇ ਨਹੀਂ ਸੋਚਿਆ ਕਿ ਟ੍ਰੈਫਿਕ ਜਾਮ ਦੇ ਰਿਲੇਟਡ ਜਾਂ ਸੜਕਾਂ ਦੀ ਹਾਲਤ ਸੁਧਾਰਨ ਵਾਸਤੇ ਆਪਾਂ ਪ੍ਰਧਾਨ ਮੰਤਰੀ ਜੀ ਨੂੰ ਜਾਂ ਮੁੱਖ ਮੰਤਰੀ ਪੰਜਾਬ ਨੂੰ ਜਿਹੜੀ ਹੈ ਸੰਬੋਧਨ ਲਿਖੀਏ। ਬਟ ਸਾਡਾ ਇਹ ਦਾਇਤਵ ਬਣਦਾ ਕਿ ਅਸੀਂ ਇਕੱਲਾ ਸਰਕਾਰ ਤੇ ਨਾ ਥੋਪ ਕੇ ਆਪਾਂ ਜਿਹੜਾ ਹੈ ਆਪ ਵੀ ਕੰਮ ਕਰੀਏ। ਜੇ ਮੰਨ ਲਓ ਜਾਮ ਲੱਗਿਆ, ਸਪੈਸ਼ਲ ਟਾਸਕ ਫੋਰਸ ਤੋਂ ਮੰਨ ਲਓ ਸਰਕਾਰ ਬਣਾ ਵੀ ਦਵੇ, ਉਹਨਾਂ ਤੋਂ ਨਾ ਮੰਨ ਲਓ ਕੰਟਰੋਲ ਹੋਵੇ, ਤਾਂ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ, ਜੇ ਆਪਾਂ ਫ੍ਰੀ ਹਾਂ, ਜੇ ਆਪਾਂ ਵਿਹਲੇ ਹਾਂ, ਕਿਉਂਕਿ ਹਰ ਬੰਦਾ ਕਿਸੇ ਵੇਲੇ ਫ੍ਰੀ ਵੀ ਨਹੀਂ ਹੋ ਸਕਦਾ। ਕੰਮ ਅਸੀਂ ਵੀ ਦੇਖੋ ਭਾਜੀ, ਕਚਹਿਰੀ ਜਾਣਾ ਹੁੰਦਾ, ਕੋਰਟ ਜਾਣਾ ਹੁੰਦਾ, ਹਾਈ ਕੋਰਟ ਜਾਣਾ ਹੁੰਦਾ, ਡਿਸਟ੍ਰਿਕਟ ਕੋਰਟ ਜਾਣਾ ਹੁੰਦਾ, ਸਾਡੇ ਵੀ ਕੇਸ ਲੱਗੇ ਹੁੰਦੇ ਆ। ਬਟ ਈਵਨਿੰਗ ਦੇ ਵਿੱਚ ਸ਼ਾਮ ਨੂੰ ਮੰਨ ਲਓ ਜਾਮ ਲੱਗਿਆ ਹੋਵੇ ਤੇ ਉੱਥੇ ਮੈਂ ਅੱਜ ਮੰਗ ਪੱਤਰ ਦੇ ਰਿਹਾ, ਤਾਂ ਮੇਰਾ ਵੀ ਇਹ ਦਾਇਤਵ ਬਣਦਾ, ਮੇਰੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਉੱਥੇ ਜਾ ਕੇ ਪੰਜਾਬ ਪੁਲਿਸ ਦਾ ਸਹਿਯੋਗ ਕਰਾਂ ਜਾਂ ਕੋਈ ਸਪੈਸ਼ਲ ਟਾਸਕ ਫੋਰਸ ਸਰਕਾਰ ਵੱਲੋਂ ਬਣਾਈ ਜਾਂਦੀ ਹੈ ਤਾਂ ਉਹਨਾਂ ਦਾ ਸਹਿਯੋਗ ਕਰਾਂ, ਜਾ ਕੇ ਉੱਥੇ ਜਾਮ ਖੁਲਵਾਵਾਂ। ਇਹੀ ਇੱਕ ਜਿਹੜਾ ਹੈ ਇੱਕ ਜ਼ਿੰਮੇਵਾਰ ਨਾਗਰਿਕ ਦੀ ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੇ ਪ੍ਰਤੀ, ਦੇਸ਼ ਦੇ ਪ੍ਰਤੀ, ਕਿਉਂਕਿ ਆਪਾਂ ਜਿਹੜਾ ਦੇਸ਼
ਤੁਸੀਂ ਕਰੋਗੇ ਅੱਜ ਤੋਂ ਕਰੋਗੇ ਤੁਸੀਂ ਵੀ ਇਹ ਹੈਲਪ ਲੋਕਾਂ ਦੀ ਵੀ? ਹਾਂ, ਜੇਕਰ ਕਿਤੇ ਜਾਮ ਲੱਗਦਾ ਜਾਂ ਕਿਸੇ ਨੂੰ ਲੋੜ ਪੈ ਜਾਂਦੀ ਹੈ ਕਿਸੇ ਵੀ ਚੀਜ਼ ਦੀ, ਤਾਂ ਤੁਸੀਂ ਕਰੋਗੇ ਹੈਲਪ?
ਬਿਲਕੁਲ ਜੀ, ਅਸੀਂ ਪਹਿਲਾਂ ਵੀ ਕਰਦੇ ਸੀ, ਅਸੀਂ ਅੱਗੇ ਵੀ ਕਰਾਂਗੇ। ਅਸੀਂ ਪੰਜਾਬ ਸਰਕਾਰ ਨਾਲ, ਪੰਜਾਬ ਪੁਲਿਸ ਨਾਲ ਹੱਥ ਨਾਲ ਹੱਥ ਮਿਲਾ ਕੇ ਖੜੇ ਹਾਂ। ਅਸੀਂ ਦੇਸ਼ ਦੀ ਸਰਕਾਰ ਨਾਲ ਵੀ ਪੂਰਾ ਸਹਿਯੋਗ ਕਰਨ ਨੂੰ ਤਿਆਰ ਹਾਂ, ਕਿਉਂਕਿ ਜੇ ਦੇਸ਼ ਦਾ ਜਿਹੜਾ ਭਵਿੱਖ ਹੈ ਉਹ ਇਕੱਲੀਆਂ ਸਰਕਾਰਾਂ ਨਹੀਂ ਬਣਾ ਸਕਦੀਆਂ। ਦੇਸ਼ ਦਾ ਭਵਿੱਖ ਅਸੀਂ ਲੋਕ ਹਾਂ। ਜੇ ਅਸੀਂ ਇੱਕ ਸਕਾਰਾਤਮਕ ਸੋਚ ਰੱਖਾਂਗੇ ਪੰਜਾਬ ਸਰਕਾਰ ਦੇ ਪ੍ਰਤੀ, ਦੇਸ਼ ਦੀ ਸਰਕਾਰ ਦੇ ਪ੍ਰਤੀ, ਤਾਂ ਹੀ ਦੇਸ਼ ਸੁਧਰੂਗਾ। ਸੋਨੇ ਦੀ ਚਿੜੀਆ ਇਕੱਲਾ ਜਿਹੜਾ ਹੈ ਸਰਦਾਰ Bhagwant Mann ਜੀ ਨਹੀਂ ਬਣਾ ਸਕਦੇ ਪੰਜਾਬ ਨੂੰ। ਉਹਦੇ ਵਾਸਤੇ ਹਰ ਪੰਜਾਬੀ ਬੰਦੇ ਨੂੰ, ਹਰ ਪੰਜਾਬੀ ਨਾਗਰਿਕ ਨੂੰ ਇੱਕ ਜਿਹੜਾ ਹੈ ਦਾਇਤਵ ਲੈਣਾ ਪੈਣਾ ਹੈ, ਇੱਕ ਆਪਣੀ ਜ਼ਿੰਮੇਵਾਰੀ ਸਮਝਣੀ ਪੈਣੀ ਹੈ। ਜੇ ਆਪਾਂ ਬੱਸ 'ਚ ਬਹਿੰਦੇ ਹਾਂ, ਮੰਨ ਲਓ ਅਸੀਂ ਉੱਥੇ ਬੱਸ 'ਚ ਬੈਠੇ ਹੋਈਏ, ਮੰਨ ਲਓ ਮੈਂ ਚੰਡੀਗੜ੍ਹ ਤੋਂ ਗੁਰਦਾਸਪੁਰ ਜਾ ਰਿਹਾ ਜਾਂ ਚੰਡੀਗੜ੍ਹ ਤੋਂ ਅੰਮ੍ਰਿਤਸਰ ਜਾਣਾ ਪਿਆ ਪੰਜਾਬ ਰੋਡਵੇਜ਼ ਦੀ ਬੱਸ 'ਚ ਬਹਿ ਕੇ, ਫੋਰ ਐਗਜ਼ਾਮਪਲ, ਉਦਾਹਰਣ ਦੇ ਤੌਰ ਤੇ, ਤਾਂ ਜੇ ਮੈਂ ਉੱਥੇ ਮੰਨ ਲਓ ਚਿਪਸ ਦਾ ਪੈਕਟ ਖਾ ਕੇ ਉੱਥੇ ਹੀ ਚਿਪਸ ਦਾ ਉੱਥੇ ਮਤਲਬ ਪੈਕਟ ਸੁੱਟ ਦੇਵਾਂ, ਉਹ ਮੇਰਾ ਇੱਕ ਨੈਗੇਟਿਵ ਰੋਲ ਸ਼ੋਅ ਕਰੂਗਾ ਦੇਸ਼ ਦੇ ਪ੍ਰਤੀ। ਬਟ ਜੇ ਉਹ ਪੈਕਟ ਮੈਂ ਆਪਣੀ ਜਿਹੜੀ ਹੈ ਉਹਦੇ ਬੈਗ ਦੇ ਵਿੱਚ ਪਾ ਕੇ ਕਿਤੇ ਡਸਟਬਿਨ 'ਚ ਪਾਵਾਂ ਬਾਅਦ 'ਚ, ਉਹ ਇੱਕ ਜ਼ਿੰਮੇਵਾਰ ਨਾਗਰਿਕ ਦੀ ਜ਼ਿੰਮੇਵਾਰੀ ਹੈ। ਅਸੀਂ ਜਿਹੜੀਆਂ ਪੰਜਾਬ ਦੀਆਂ ਬੱਸਾਂ ਨੇ, ਪੰਜਾਬ ਦੇ ਹਸਪਤਾਲ ਨੇ, ਪੰਜਾਬ ਦੇ ਸਕੂਲ ਨੇ, ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਸਾਡੇ ਨੇ। ਸਾਡੀ ਜ਼ਿੰਮੇਵਾਰੀ ਹੈ, ਸਾਡੀ ਰਿਸਪੌਂਸਿਬਿਲਟੀ ਹੈ ਉਹਨਾਂ ਨੂੰ ਪ੍ਰੋਟੈਕਟ ਕਰਨਾ। ਇਸ ਕਰਕੇ ਅਸੀਂ ਸਰਦਾਰ Bhagwant Mann ਜੀ ਦਾ ਵੀ ਆਦਰ ਕਰਦੇ ਹਾਂ, ਕਰਦੇ ਰਵਾਂਗੇ। ਪੰਜਾਬ ਦੀ ਜਿਹੜੀ ਸਰਕਾਰੀ ਪ੍ਰਾਪਰਟੀ ਹੈ, ਉਹ ਵੀ ਸਾਡੀ ਆਪਣੀ ਆਪ ਦੀ ਪ੍ਰਾਪਰਟੀ ਹੈ। ਉਹਦਾ ਵੀ ਜਿਹੜੀ ਉਹਦੀ ਵੀ ਪ੍ਰੋਟੈਕਸ਼ਨ ਕਰਨਾ ਸਾਡੀ ਜ਼ਿੰਮੇਵਾਰੀ ਹੈ, ਸਾਡਾ ਦਾਇਤਵ ਬਣਦਾ ਹੈ। ਇਸ ਕਰਕੇ ਪਹਿਲਾਂ ਜਿਵੇਂ ਪੰਜਾਬੀ 'ਚ ਕਹਿੰਦੇ ਨੇ ਕਿ ਆਪਣੇ ਮੰਜੇ ਥੱਲੇ ਸੋਟਾ ਮਾਰੋ, ਫਿਰ ਦੂਜੇ ਤੇ ਉਂਗਲ ਚੱਕੋ। ਤਾਂ ਅਸੀਂ ਜੇ ਆਪਣੇ ਆਪ ਹੀ ਨਹੀਂ, ਆਪਣੇ 'ਚ ਹੀ ਸੁਧਾਰ ਨਹੀਂ ਕਰ ਪਾਵਾਂਗੇ, ਸਾਡੇ ਆਪ 'ਚ, ਆਪ ਦੇ ਵਿਵਹਾਰ 'ਚ ਸੁਧਾਰ ਨਹੀਂ ਹੋਊਗਾ, ਫਿਰ ਅਸੀਂ ਦੂਜੇ ਤੇ ਕੀ ਉਂਗਲ ਚੱਕਾਂਗੇ? ਪਹਿਲਾਂ ਬੰਦਾ ਆਪਣਾ ਘਰ ਨੂੰ ਸੁਧਾਰੇ, ਆਪਣੇ ਆਪ ਨੂੰ ਸੁਧਾਰੇ, ਫਿਰ ਦੂਜੇ ਨੂੰ ਕਵੇ। ਹੁਣ ਅੱਜ ਜੇ ਮੈਂ ਇਹ ਮੰਗ ਪੱਤਰ ਦਿੱਤਾ ਤਾਂ ਇਹਦੇ ਨਾਲ ਮੇਰੀਆਂ 100 ਜ਼ਿੰਮੇਵਾਰੀਆਂ ਹੋਰ ਵੱਧ ਜਾਂਦੀਆਂ ਨੇ ਸਮਾਜ ਦੇ ਪ੍ਰਤੀ। ਇਸ ਕਰਕੇ ਦੂਜੇ ਤੇ ਐਲੀਗੇਸ਼ਨ ਲਾਉਣ ਦੇ ਬਜਾਏ ਆਪਾਂ ਆਪਣੇ ਆਪ ਨੂੰ ਸੁਧਾਰੀਏ, ਇਹ ਸਭ ਤੋਂ ਵੱਡੀ ਚੀਜ਼ ਹੈ। ਨੋ ਡਾਊਟ ਸਰਕਾਰ 'ਚ ਵੀ ਕੁਝ ਕਮੀਆਂ ਨੇ, ਬਟ ਉਹਨਾਂ ਨੂੰ ਰਿਮੂਵ ਕੀਤਾ ਜਾ ਸਕਦਾ ਹੈ। ਆਪਣੇ ਕੋਲੇ ਪ੍ਰੋਵੀਜ਼ਨਸ ਨੇ, ਅਸੀਂ ਹਾਈ ਕੋਰਟ ਜਾ ਸਕਦੇ ਹਾਂ, ਪਬਲਿਕ ਇੰਟਰਸਟ ਲਿਟੀਗੇਸ਼ਨਸ ਫਾਈਲ ਕਰ ਸਕਦੇ ਹਾਂ, ਅਸੀਂ ਸੁਪਰੀਮ ਕੋਰਟ ਜਾ ਸਕਦੇ ਹਾਂ। ਅਨੁਛੇਦ 226 ਦੇ ਤਹਿਤ ਸੰਵਿਧਾਨ 'ਚ ਸਾਨੂੰ ਅਧਿਕਾਰ ਦਿੱਤੇ ਗਏ ਨੇ, ਅਸੀਂ ਉਹਨਾਂ ਨੂੰ ਵਾਪਰ ਸਕਦੇ ਹਾਂ। ਬਟ ਉਹਨਾਂ ਨੂੰ ਵਾਪਰਨ ਤੋਂ ਪਹਿਲਾਂ ਆਪਣੀ ਜਿਹੜੀ ਅਸੀਂ ਸਰਕਾਰ ਬਣਾਈ ਹੈ, ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸਰਕਾਰ ਹੈ, ਉਹਨਾਂ ਨੂੰ ਗੁਹਾਰ ਲਾਣੀ ਸਾਡੀ ਜ਼ਿੰਮੇਵਾਰੀ ਹੈ, ਸਾਡਾ ਦਾਇਤਵ ਬਣਦਾ ਹੈ।
ਵਿਪੁਲ ਜੀ, ਕਿਵੇਂ ਦੇਖਦੇ ਹੋ, ਜਦੋਂ ਬੰਦਾ ਸੱਤਾ ਤੋਂ ਬਾਹਰ ਹੁੰਦਾ ਉਦੋਂ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦਾ, ਜਦੋਂ ਸੱਤਾ ਦੇ ਵਿੱਚ ਆ ਜਾਂਦਾ ਫਿਰ ਉਹ ਜਿਹੜੀਆਂ ਗੱਲਾਂ ਨੇ ਉਹ ਪਿੱਛੇ ਹੀ ਰਹਿ ਜਾਂਦੀਆਂ ਨੇ। ਇਹਦਾ ਮੇਨ ਮਕਸਦ ਜਾਂ ਮੇਨ ਕਾਰਨ ਕੀ ਹੋ ਸਕਦਾ ਹੈ? ਵੀ ਲਾ ਲਓ ਜਿਵੇਂ ਅੱਜ ਮੈਂ ਤੁਹਾਨੂੰ ਕਹਾਂ ਵੀ ਮੈਂ ਕੱਲ੍ਹ ਨੂੰ ਮੁੱਖ ਮੰਤਰੀ ਬਣਨਾ, ਵੀ ਅੱਜ ਮੈਂ ਆਹ ਕਰ ਦੂੰਗਾ, ਉਹ ਕਰ ਦੂੰਗਾ, ਕੱਲ੍ਹ ਨੂੰ ਮੈਂ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਗਿਆ, ਮੈਨੂੰ ਪਿੱਛੇ ਵਾਲੀਆਂ ਗੱਲਾਂ ਭੁੱਲ ਜਾਂਦੀਆਂ ਨੇ। ਜਦੋਂ ਮੈਂ ਸੱਤਾ 'ਚ ਨਹੀਂ ਸੀ ਉਦੋਂ ਮੈਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ। ਉਹੀ ਗੱਲ ਅੱਜ ਹੈ ਵੀ ਜਿਵੇਂ ਵਿਰੋਧੀ ਪਾਰਟੀਆਂ ਵਾਲੇ ਬਹੁਤ ਤੰਜ ਕੱਸਦੇ ਨੇ, ਉਹ ਕਹਿੰਦੇ ਨੇ ਪੰਜਾਬ ਦੇ ਵਿੱਚ ਕੰਮ ਹੋ ਹੀ ਨਹੀਂ ਰਿਹਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੁਝ ਵੀ ਨਹੀਂ ਕਰ ਰਹੇ। ਤੁਹਾਨੂੰ ਕੀ ਲੱਗਦਾ ਵੀ ਕੰਮ ਹੋ ਰਿਹਾ ਹੈ ਜਾਂ ਨਹੀਂ ਹੋ ਰਿਹਾ?
ਦੇਖੋ ਜੀ, ਪੰਜਾਬ 'ਚ ਕਿੰਨੀਆਂ ਕੁ ਪਾਰਟੀਆਂ ਕੰਮ ਕਰ ਰਹੀਆਂ ਨੇ। ਕਾਂਗਰਸ ਪਾਰਟੀ ਹੈ, ਅਕਾਲੀ ਦਲ ਹੈ, ਭਾਜਪਾ ਹੈ, ਆਮ ਆਦਮੀ ਪਾਰਟੀ ਹੈ। ਐਕਟਿਵਲੀ ਇਹੀ ਪਾਰਟੀਆਂ ਕੰਮ ਕਰ ਰਹੀਆਂ ਨੇ। ਇਹਨਾਂ ਸਾਰਿਆਂ ਨੂੰ ਪਹਿਲਾਂ ਲੋਕੀ ਮੌਕਾ ਦੇ ਚੁੱਕੇ ਨੇ। ਇਹਨਾਂ ਨੇ ਆਪਣੇ ਵੇਲੇ ਜਦੋਂ ਇਹਨਾਂ ਦੀ ਸਰਕਾਰ ਸੀਗੀ, ਇਹਨਾਂ ਨੇ ਕਿੰਨਾ ਕੁ ਸੁਧਾਰ ਕਰਤਾ ਪੰਜਾਬ 'ਚ, ਉਦੋਂ ਕਿਉਂ ਨਹੀਂ ਸੁਧਾਰ ਹੋਇਆ? ਅੱਜ ਸਰਦਾਰ Bhagwant Mann ਜੀ ਜਿਹੜਾ ਹੈ ਪੰਜਾਬ ਦਾ ਨੇਤਰਤਵ ਕਰ ਰਹੇ ਨੇ, ਵਧੀਆ ਤਰੀਕੇ ਨਾਲ ਕਰ ਰਹੇ ਨੇ। ਇਹਨਾਂ ਦਾ ਟੈਨਿਓਰ ਪੂਰਾ ਹੋ ਜਾਵੇ, ਉਸ ਤੋਂ ਬਾਅਦ ਐਨਾਲਾਈਜ਼ ਕੀਤਾ ਜਾ ਸਕਦਾ ਕਿ ਇਹ ਕੰਮ ਇਹਨਾਂ ਨੇ ਕੰਮ ਵਧੀਆ ਕੀਤਾ ਜਾਂ ਨਹੀਂ ਕੀਤਾ। 2027 ਚ ਇਹਨਾਂ ਦਾ ਟੈਨਿਓਰ ਪੂਰਾ ਹੋਣਾ ਹੈ, ਉਦੋਂ ਤੱਕ ਇਹਨਾਂ ਕੋਲੇ ਸਮਾਂ ਹੈ। ਇਹ ਕਰ ਰਹੇ ਨੇ ਆਪਣਾ ਕੰਮ ਆਪਣੇ ਪੱਧਰ ਤੇ, ਆਪਣੇ ਲੈਵਲ ਤੇ ਵਧੀਆ ਕੰਮ ਕਰ ਰਹੇ ਨੇ। ਹੁਣ ਇਹਨਾਂ ਦੀ ਐਨਾਲਾਈਜੇਸ਼ਨ ਜਿਹੜੀ ਹੈ ਉਹ ਚੋਣਾਂ ਤੋਂ ਬਾਅਦ ਹੋਊਗੀ। ਹੁਣ ਦਿੱਲੀ 'ਚ ਮੰਨ ਲਓ ਆਮ ਆਦਮੀ ਪਾਰਟੀ ਦੀ ਸਰਕਾਰ ਸੀਗੀ, ਕੇਜਰੀਵਾਲ ਜੀ ਮੁੱਖ ਮੰਤਰੀ ਸੀਗੇ।
ਤੇ ਲੋਕਾਂ ਨੂੰ ਉਹਨਾਂ ਦੀ ਜਿਹੜੇ ਕੁਝ ਕੰਮ ਪਸੰਦ ਹੋ ਸਕਦਾ ਨਾ ਆਏ ਹੋਣ, ਇਸ ਕਰਕੇ ਉਹਨਾਂ ਨੂੰ ਚੋਣਾਂ 'ਚ ਹਾਰ ਦਾ ਸਾਹਮਣਾ ਕਰਨਾ ਪਿਆ। ਬਟ ਉਹ ਐਨਾਲਾਈਜੇਸ਼ਨ ਬਾਅਦ 'ਚ ਹੋ ਸਕਦੀ ਹੈ ਜੀ, ਮਤਲਬ ਜਦੋਂ ਇਹਨਾਂ ਦਾ ਟੈਨਿਓਰ ਪੂਰਾ ਹੋ ਜਾਊਗਾ। ਹਜੇ ਤਾਂ ਇਹ ਕੰਮ ਕਰ ਰਹੇ ਨੇ। ਬਾਕੀ ਵਿਰੋਧੀ ਪਾਰਟੀਆਂ ਨੇ ਤਾਂ ਦੇਖੋ ਵਿਰੋਧ ਹਰ ਇੱਕ ਦਾ ਕਰਨਾ ਹੀ ਹੈ। ਅਸੀਂ ਕਿਸੇ ਪਾਰਟੀ ਨਾਲ ਨਹੀਂ, ਅਸੀਂ ਜਨਤਾ ਨਾਲ ਆ, ਆਮ ਨਾਗਰਿਕ ਨਾਲ ਆ। ਸਾਡਾ ਜਿਹੜਾ ਮਤਲਬ ਕਿ ਮੇਨ ਮੁੱਦਾ ਇਹੀ ਹੈ ਕਿ ਜਨਤਾ ਨੂੰ ਜਿਹੜੀ ਹੈ ਦੁਵਿਧਾਵਾਂ ਦਾ ਸਾਹਮਣਾ ਨਾ ਕਰਨਾ ਪਵੇ। ਸਾਡਾ ਜਿਹੜਾ ਇੱਕ ਆਮ ਆਦਮੀ ਦਾ ਮਤਲਬ ਕਿ ਆਮ ਆਦਮੀ ਦੇ ਜੀਵਨ 'ਚ ਜਿਹੜੀਆਂ ਕਠਿਨਾਈਆਂ ਹੁੰਦੀਆਂ ਨੇ, ਉਹ ਲੈ ਕੇ ਅੱਜ ਆਪਾਂ ਜਿਹੜੀ ਹੈ ਮੁੱਖ ਮੰਤਰੀ ਜੀ ਨੂੰ ਗੁਹਾਰ ਲਾਈ ਹੈ, ਪ੍ਰਧਾਨ ਮੰਤਰੀ ਜੀ ਨੂੰ ਗੁਹਾਰ ਲਾਈ ਹੈ, ਤੇ ਉਹਨਾਂ ਦਾ ਜਿਹੜਾ ਨਿਵਾਰਨ ਹੋਣਾ ਚਾਹੀਦਾ। ਆਪਾਂ ਜੈਨੂਇਨ ਮੰਗ ਲੈ ਕੇ ਆਏ ਹਾਂ, ਸਾਡੀ ਕੋਈ ਇਹ ਰਾਜਨੀਤੀ ਕਰਨ ਦਾ ਕੋਈ ਮਕਸਦ ਨਹੀਂ ਹੈ। ਹਾਂ, ਨੋ ਡਾਊਟ ਜਦੋਂ ਇਹਨਾਂ ਦਾ ਟੈਨਿਓਰ ਪੂਰਾ ਹੋ ਜਾਊਗਾ, ਫੇਰ ਜਿਹੜਾ ਇਹਨਾਂ ਦਾ ਪੋਲੀਟੀਕਲ ਐਨਾਲਾਈਜੇਸ਼ਨ ਕਰਾਂਗੇ ਕਿ ਇਹਨਾਂ ਨੇ ਵਧੀਆ ਕੰਮ ਕੀਤਾ ਜਾਂ ਨਹੀਂ ਕੀਤਾ। ਗੱਲਾਂ ਤਾਂ ਦੇਖੋ ਰਾਜਨੀਤੀ 'ਚ ਚੱਲਦੀਆਂ ਰਹਿੰਦੀਆਂ, ਵਿਰੋਧ ਚੱਲਦਾ ਰਹਿੰਦਾ। ਇਸ ਚੀਜ਼ ਨੂੰ ਤੁਸੀਂ ਵੀ ਭਲੀ ਭਾਂਤੀ ਜਾਣਦੇ ਹੋ।
ਤਾਂ ਵਿਪੁਲ ਜੀ, ਤੁਸੀਂ ਸਾਡੇ ਨਾਲ ਜੁੜੇ, ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਬਹੁਤ ਬਹੁਤ। ਅੰਤ 'ਚ ਮੈਂ ਬਸ ਇਹੀ ਕਹਿਣਾ ਚਾਹਾਂਗਾ, भरा नहीं जो भावों से, बहती जिसमें रसधार नहीं, वो हृदय नहीं वे पत्थर है जिसके अंतर मन में पंजाब के लिए और भारत देश के लिए प्यार नहीं। ਧੰਨਵਾਦ ਜੀ ਬਹੁਤ ਬਹੁਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਕਿਆ ਬਾਤ ਹੈ। ਤਾਂ ਮੇਰੇ ਨਾਲ ਵਿਪੁਲ ਮਲਹੋਤਰਾ ਜੀ ਐਡਵੋਕੇਟ ਸੀ, ਇਹਨਾਂ ਦੁਆਰਾ ਕੀਤੀ ਗਈ ਗੱਲਬਾਤ ਤੁਹਾਨੂੰ ਕਿਵੇਂ ਲੱਗੀ? ਪੰਜਾਬ ਸਰਕਾਰ ਨੂੰ ਜੋ ਇਹਨਾਂ ਦੇ ਵੱਲੋਂ ਮੰਗ ਰੱਖੀ ਗਈ ਹੈ ਆਪਣੇ ਪੰਜਾਬ ਪ੍ਰਤੀ, ਆਪਣੇ ਪੰਜਾਬ ਦੇ ਲੋਕਾਂ ਪ੍ਰਤੀ, ਤੁਹਾਨੂੰ ਕਿਵੇਂ ਲੱਗੀ ਉਹ ਗੱਲਬਾਤ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਨਵੇਂ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਉਦੋਂ ਤੱਕ ਤੁਸੀਂ ਦੇਖਦੇ ਰਹੋ Riyasat News.